ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ D five channel Punjabi. Shri Harmandir Sahib ਵਿਖੇ ਪਵਿੱਤਰ ਅੰਮ੍ਰਿਤ ਸਰੋਵਰ ਵਿੱਚ ਬੇਅਦਬੀ ਕਰਨ ਵਾਲੇ ਇੱਕ ਵਿਅਕਤੀ ਦੀ ਇੱਕ ਵੀਡੀਓ ਨੇ ਆਨਲਾਈਨ ਰੋਸ ਪੈਦਾ ਕਰ ਦਿੱਤਾ ਹੈ। ਇਸ ਵਿਅਕਤੀ ਦੀ ਪਹਿਚਾਣ ਸੁਭਾਨ ਰੰਗਰੇਜ਼ ਵਜੋਂ ਹੋਈ ਹੈ, ਜਿਸ ਨੇ ਇਹ ਵੀਡੀਓ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਤੇ ਪੋਸਟ ਕੀਤੀ ਸੀ। ਵੀਡੀਓ ਵਿੱਚ ਉਹ ਰੀਲ ਬਣਵਾਉਂਦੇ ਹੋਏ ਆਪਣਾ ਮੂੰਹ ਧੋਂਦਾ, ਕੁੱਲੀ ਕਰਦਾ ਤੇ ਹੱਥ ਪੈਰ ਧੋਂਦਾ ਨਜ਼ਰ ਆਉਂਦਾ ਹੈ। ਕੁਝ ਨਿਹੰਗ ਸਿੰਘਾਂ ਨੇ ਇਸ ਮਾਮਲੇ ਦੇ ਉੱਤੇ ਹੁਣ ਗਾਜ਼ੀਆਬਾਦ ਯੂਪੀ ਪਹੁੰਚ ਸੁਬਾਨ ਰੰਗਰੇਜ਼ ਵਿਰੁੱਧ ਐਫ ਆਈ ਆਰ ਦਰਜ ਕਰਵਾਈ। ਲਿਖਤੀ F I R Sikh community blue force ਦੇ ਨਾਮ ਹੇਠ ਦਸਤਖਤ ਕੀਤੀ ਗਈ ਹੈ। ਵੀਡੀਓ ਵਿੱਚ ਵਿਅਕਤੀ ਬਾਅਦ ਵਿੱਚ ਦਰਬਾਰ ਸਾਹਿਬ ਵੱਲ ਤੁਰਦਾ ਹੋਇਆ ਦਿਖਾਈ ਦਿੰਦਾ ਹੈ, ਕਥਿਤ ਤੌਰ ਤੇ ਤੌਹੀਦ ਦਾ ਇਸ਼ਾਰਾ ਕਰਦਾ ਹੋਇਆ। ਰੰਗਰੇਜ਼ ਨੇ ਸਿੱਖ ਮਰਿਆਦਾ ਪ੍ਰਤੀ ਅਗਿਆਨਤਾ ਦਾ ਹਵਾਲਾ ਦਿੰਦੇ ਹੋਏ ਨਿੱਜੀ ਤੌਰ ਤੇ ਵੀ ਮੁਆਫੀ ਮੰਗੀ ਹੈ, ਪਰ ਇਹ ਮਾਮਲਾ ਹੁਣ ਅੱਗੇ ਹੋਰ ਭਖਦਾ ਨਜ਼ਰ ਆ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ ਦਰਬਾਰ ਸਾਹਿਬ ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਅਹ, ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਗ- ਸਾਡੀ ਗੱਲ ਹੋ ਚੁੱਕੀ ਹੈ, ਉੱਥੇ ਐਫ ਆਈ ਆਰ ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ ਉਹਨਾਂ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ। ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ, ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ ਉਹੀ ਸਰਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ ਦਰਬਾਰ ਸਾਹਿਬ ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ, ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ। ਔਰ ਮੇਰੇ ਨਾਲ ਅਹ, ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਗ- ਸਾਡੀ ਗੱਲ ਹੋ ਚੁੱਕੀ ਹੈ, ਉੱਥੇ ਐਫ ਆਈ ਆਰ ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ, ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਸੰਗਤ ਦੇਖ ਰਹੀ ਹੋਏਗੀ ਜੋ ਦਰਬਾਰ ਸਾਹਿਬ ਵਿੱਚ ਜੋ ਇੱਕ ਹਰਕਤ ਹੋਈ, ਜੋ ਇਹਨਾਂ ਵੱਲੋਂ ਉੱਥੇ ਕੀਤੀ ਗਈ, ਉੱਥੇ ਜਿਹੜਾ ਮੂੰਹ ਹੱਥ ਧੋ ਕੇ ਜਿਹੜਾ ਥੁੱਕਿਆ ਗਿਆ ਉੱਥੇ। ਅੱਜ ਇਹਨਾਂ ਨੂੰ ਅੰਕੁਰ ਵਿਹਾਰ ਥਾਣੇ ਵਿੱਚ ਫੜਿਆ ਗਿਆ ਹੈ ਔਰ ਮੇਰੇ ਨਾਲ ਅਹ, ਗਗਨ ਜੀ, ਮਨੂ ਸਿੱਕਾ ਜੀ, ਰਮੀ ਵੀਰ ਜੀ ਔਰ ਇੱਥੇ ਹੋਰ ਜਥੇਬੰਦੀਆਂ ਨਾਲ ਸੀ ਸਾਡੇ। ਔਰ ਹੁਣ ਇੱਥੇ ਇਹਨਾਂ ਨੂੰ ਅਸੀਂ ਡਿਟੇਨ ਕਰਕੇ ਇਹਨਾਂ ਨੂੰ ਭੇਜਾਂਗੇ ਪੰਜਾਬ ਵਿੱਚ। ਅਕਾਲ ਤਖਤ ਗ- ਸਾਡੀ ਗੱਲ ਹੋ ਚੁੱਕੀ ਹੈ, ਉੱਥੇ ਐਫ ਆਈ ਆਰ ਹੋ ਚੁੱਕੀ ਹੈ ਔਰ ਅੱਜ ਇਹਨਾਂ ਨੂੰ ਇੱਥੇ ਰੱਖ ਕੇ ਉੱਥੇ ਇਹਨਾਂ ਨੂੰ ਜੋ ਮਾਫੀ ਦੇ ਕੇ ਜੋ ਵੀ ਉਹ ਅੱਗੇ ਫੈਸਲਾ ਕਰਦੇ ਨੇ, ਉਹਨਾਂ ਉਹਨਾਂ ਦੇ ਉੱਪਰ ਹੈਗਾ ਹੈ। ਤੇ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਹੁਣ ਤੁਸੀਂ ਬਿਲਕੁਲ ਕੋਈ ਜ਼ਿਆਦਾ ਨਹੀਂ ਸੋਚਣਾ ਇਸ ਬਾਰੇ, ਜੋ ਹੋਇਆ ਗਲਤ ਹੋਇਆ, ਔਰ ਇਹ ਆਪਣੀ ਮਾਫੀ ਵੀ ਮੰਗ ਰਹੇ ਨੇ। ਇਹਨਾਂ ਦੀ ਮਾਤਾ ਜੀ ਵੀ ਬਹੁਤ ਮਾਫੀ ਮੰਗ ਰਹੇ, ਪੂਰਾ ਪਰਿਵਾਰ ਮਾਫੀ ਮੰਗ ਰਿਹਾ ਹੈ ਤੇ ਸਿੱਖ ਕੌਮ ਨੇ ਹਮੇਸ਼ਾ ਮਾਫ ਕੀਤਾ ਹੈ। ਬਾਕੀ ਅਕਾਲ ਤਖਤ ਜਥੇਦਾਰ ਸਾਹਿਬ ਜੋ ਫੈਸਲਾ ਕਰਾਂਗੇ, ਉਹੀ ਸਮੋਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਵਾਇਰਲ ਹੁੰਦੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਘਟਨਾ ਦੀ ਨਿੰਦਾ ਕੀਤੀ ਤੇ ਵੀਡੀਓ ਦੀ ਪੁਸ਼ਟੀ ਕਰਨ ਅਤੇ ਡਿਊਟੀ ਤੇ ਮੌਜੂਦ ਸੇਵਾਦਾਰਾਂ ਨੇ ਦਖਲ ਕਿਉਂ ਨਹੀਂ ਦਿੱਤਾ, ਇਸ ਦੀ ਜਾਂਚ ਕਰਨ ਲਈ ਇੱਕ ਵਿਸਤਾਰਿਤ ਜਾਂਚ ਦੇ ਆਦੇਸ਼ ਦਿੱਤੇ ਸੀ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜ਼ੋਰ ਦੇ ਕੇ ਕਿਹਾ ਕਿ ਹਰਮੰਦਰ ਸਾਹਿਬ ਸਾਰੀ ਮਨੁੱਖਤਾ ਲਈ ਵਿਸ਼ਵਾਸ ਦਾ ਇੱਕ ਪਵਿੱਤਰ ਪ੍ਰਤੀਕ ਹੈ ਅਤੇ ਇਸ ਦੀ ਪਰੰਪਰਾਵਾਂ ਅਨੁਸਾਰ ਇਸ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਤੋਂ ਬਾਅਦ ਰੰਗਰੇਜ਼ ਦੀ ਮੁਆਫੀ ਨੂੰ ਰੱਦ ਕਰ ਦਿੱਤਾ ਸੀ ਤੇ ਆਪਦੀ ਜਾਂਚ ਜਾਰੀ ਰੱਖੀ ਸੀ। ਕਮੇਟੀ ਨੇ ਸੀਸੀਟੀਵੀ ਫੁਟੇਜਸ ਦੀ ਦੇਖ ਪਰਖ ਤੋਂ ਬਾਅਦ ਅਤੇ ਪੂਰੀ ਜਾਂਚ ਪੜਤਾਲ ਤੋਂ ਬਾਅਦ ਇਸ ਕਾਰਵਾਈ ਨੂੰ ਕੋਈ ਗਲਤੀ ਨਹੀਂ ਬਲਕਿ ਜਾਣਬੁੱਝ ਕੇ ਕੀਤੀ ਹੋਈ ਬੇਅਦਬੀ ਦੱਸਿਆ ਹੈ। ਕਮੇਟੀ ਦਾ ਕਹਿਣਾ ਹੈ ਵੀ ਇਸ ਵਿਅਕਤੀ ਨੇ ਦਰਬਾਰ ਸਾਹਿਬ ਆ ਕੇ ਨਾ ਤੇ ਮੱਥਾ ਟੇਕਿਆ, ਨਾ ਹੀ ਵਜ਼ੂ ਕੀਤਾ, ਜੋ ਰੰਗਰੇਜ਼ ਦਾ ਪਹਿਲਾ ਅਤੇ ਨਿੱਜੀ ਬਿਆਨ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਕਾਰਵਾਈ ਨੂੰ ਧਾਰਮਿਕ ਪ੍ਰੋਟੋਕਾਲ ਦੀ ਉਲੰਘਣਾ ਕਰਾਰ ਦਿੱਤਾ ਹੈ। ਹੁਣ ਇਹ ਵੀ ਸਾਹਮਣੇ ਆ ਰਿਹਾ ਹੈ ਵੀ ਰੰਗਰੇਜ਼ ਨੂੰ ਨਿਹੰਗਾਂ ਵੱਲੋਂ ਕੁੱਟਿਆ ਵੀ ਗਿਆ ਹੈ। ਹੁਣ ਇਹ ਮਾਮਲਾ ਅੱਗੇ ਕੀ ਰੁਖ ਲੈਂਦਾ ਹੈ, ਇਹ ਜਾਣਨ ਲਈ ਸਾਡੇ ਨਾਲ ਬਣੇ ਰਹੋ D five channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ।
ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।